ਪਿਓਰ ਕਰੇਪ ਸਿਲਕ ਆ ਜੀ, ਹੈਂਡ ਵਰਕ ਵਾਲੀ, ਤੇ ਨਾਲ ਹੈਗਾ ਚਨੌਣ ਦਾ, ਫੁੱਲ ਚਨੌਣ ਦਾ ਦੁਪੱਟਾ। ਰੇਟ ਦਾ ਚੈਲੰਜ ਆ, ਸਾਰੇ ਪੰਜਾਬ ਦੀ ਗਾਰੰਟੀ ਆ। ਸੂਟ ਹੈਗੇ ਆ ਬਾਰਾਂ ਬਾਰਾਂ ਸੌ ਰੁਪਏ ਵਾਲੇ, ਛੇ ਸੌ ਰੁਪਏ ਚ ਦੇਵਾਂਗੇ ਜੀ। ਬਾਰਾਂ ਸੌ ਵਾਲੇ ਸੂਟ ਦੇਵਾਂਗੇ ਛੇ ਸੌ ਰੁਪਏ ਦੇ ਵਿੱਚ। ਨਾਲੇ ਕੋਈ ਵੀਹ ਚੌਵੀ ਸੂਟ ਰੱਖ ਕੇ ਵੀਡੀਓ ਨਹੀਂ ਪਾਉਂਦੇ। ਪੰਜ ਸੌ ਪੀਸ ਪਿਆਗਾ ਇੱਕ ਨਾਲ ਦਾ, ਜਿੰਨਾ ਮਰਜ਼ੀ ਮਾਲ ਲੈ ਲਿਓ, ਗੋਦਾਮ ਭਰੇ ਪਏ, ਗੋਦਾਮ ਦੀ ਵੀਡੀਓ ਪਾ ਦਾਂਗੇ ਨਾਲ। ਸੂਟ ਦੇਵਾਂਗੇ ਬਾਰਾਂ ਬਾਰਾਂ ਸੌ ਵਾਲੇ ਛੇ ਸੌ ਰੁਪਏ ਚ, pure crepe silk hand work ਵਾਲੀ, ਨਾਲ ਚਨੌਣ ਦੇ ਦੁਪੱਟੇ, ਮਾਲ ਹੈਗਾ ਸੋਨੇ ਵਰਗਾ। ਲਓ ਜੀ, ਧਿਆਨ ਨਾਲ ਚੈੱਕ ਕਰ ਲਓ, ਪ੍ਰੋਪਰ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਊਗਾ। ਪਿਓਰ ਕਰੇਪ ਸਿਲਕ, ਨਾਲ ਚਨੌਣ ਦਾ ਦੁਪੱਟਾ ਛੇ ਸੌ ਰੁਪਏ ਦੇ ਵਿੱਚ। ਲਓ ਜੀ, ਫੁੱਲ ਸਾਈਜ਼ ਦਾ ਚਨੌਣ ਦਾ ਦੁਪੱਟਾ ਗਾ, ਬਾਰਾਂ ਸੌ ਦਾ ਸੂਟ ਆ, ਛੇ ਸੌ ਚ ਦਵਾਂਗੇ। ਰੇਟ ਦਾ ਚੈਲੰਜ ਆ, ਸਾਰੇ ਪੰਜਾਬ ਦੀ ਰੇਟ ਦੀ ਫੁੱਲ ਬਟਾ ਫੁੱਲ ਗਾਰੰਟੀ ਆ ਜੀ। ਰੰਗ ਦੇਵਾਂਗੇ ਚਾਰ। ਲਓ ਜੀ, ਜਿਨ੍ਹਾਂ ਨੇ ਪੂਰਾ ਸੈੱਟ ਲੈਣਾਗਾ, ਚਾਰ ਚਾਰ ਦਾ ਪੂਰਾ ਸੈੱਟ ਦੇਵਾਂਗੇ। ਲਓ ਜੀ, ਸਕਰੀਨਸ਼ਾਟ ਕਰੀ ਚਲੋ, ਜਲਦੀ ਜਲਦੀ ਬੁੱਕ ਕਰਾ ਦਿਓ ਜੀ। ਬਾਈ ਸੌ ਰੁਪਏ ਦੇ ਚਾਰ ਸੂਟ ਆ ਜੀ। ਸਿੰਗਲ ਸੂਟ ਛੇ ਸੌ ਰੁਪਏ ਦਾ, ਬਾਈ ਸੌ ਰੁਪਏ ਦੇ ਚਾਰ। ਸਾਰੇ ਪੰਜਾਬ ਦੀ ਰੇਟ ਦੀ ਫੁੱਲ ਬਟਾ ਫੁੱਲ ਗਾਰੰਟੀ ਆ। ਲੋਕ ਬਾਰਾਂ ਬਾਰਾਂ ਸੌ ਚ ਵੇਚੀ ਜਾਂਦੇ ਆ। ਪਿਓਰ ਕਰੇਪ ਸਿਲਕ ਆ ਜੀ, pure crepe silk, pure crepe silk ਦੇ ਸੂਟ, ਹੈਂਡ ਵਰਕ ਵਾਲੇ, ਚਨੌਣ ਦੇ ਦੁਪੱਟੇ, ਛੇ ਸੌ ਰੁਪਏ ਦੇ ਵਿੱਚ ਬਾਰਾਂ ਬਾਰਾਂ ਸੌ ਵਾਲੇ। ਲਓ ਜੀ, ਸਕਰੀਨਸ਼ਾਟ ਕਰ ਦਿਓ ਤੇ ਜਲਦੀ ਜਲਦੀ ਬੁੱਕ ਕਰਾ ਦਿਓ ਤੇ ਬਾਈ ਸੌ ਰੁਪਏ ਦੇ ਦੇਵਾਂਗੇ ਚਾਰ, ਜਿਹੜੇ ਭੈਣ ਭਰਾਵਾਂ ਨੇ ਸੈੱਟ ਵਾਈਜ਼ ਵੇਚਣ ਵਾਸਤੇ ਲੈਣੇ ਆ। ਲਓ ਜੀ, ਕਰੇਪ ਦੀ ਕੁਆਲਿਟੀ ਚੈੱਕ ਕਰ ਲਓ, ਪੂਰੀ ਹੈਵੀ ਕੁਆਲਿਟੀ ਦੇਵਾਂਗੇ। ਦੁਪੱਟੇ ਫੁੱਲ ਹੈਵੀ ਆ, ਚਨੌਣ ਦੇ ਦੁਪੱਟੇ ਆ। ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰਾ ਦਿਓ ਜੀ। ਸਿੰਗਲ ਸੂਟ ਛੇ ਸੌ ਰੁਪਏ ਦਾ ਤੇ ਬਾਈ ਸੌ ਰੁਪਏ ਦੇ ਚਾਰ। ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰਾ ਦਿਓ। ਲਓ ਜੀ, ਡਿਜ਼ਾਈਨ ਆ ਗਿਆ ਅਗਲਾ। ਸੋ ਜਿਹੜੇ ਵੀ ਭੈਣ ਭਰਾਵਾਂ ਨੇ ਆਨਲਾਈਨ ਮੰਗਵਾਉਣੇ ਆ, ਫਟਾਫਟ ਬੁੱਕ ਕਰਾਈ ਚੱਲੋ ਤੇ ਜਿਨ੍ਹਾਂ ਨੇ ਦੁਕਾਨ ਤੇ ਆਉਣਾ, ਦੁਕਾਨ ਤੇ ਆ ਕੇ ਲੈ ਲਓ। ਬਾਰਾਂ ਬਾਰਾਂ ਸੌ ਵਾਲੇ ਸੂਟ ਛੇ ਸੌ ਰੁਪਏ ਦੇ ਵਿੱਚ, ਪਿਓਰ ਕਰੇਪ ਸਿਲਕ ਦੇ, ਨਾਲ ਚਨੌਣ ਦੇ ਦੁਪੱਟੇ, ਚਾਰ ਚਾਰ ਰੰਗ, ਬਾਈ ਸੌ ਰੁਪਏ ਦੇ ਚਾਰ ਦਵਾਂਗੇ, ਜਿਨ੍ਹਾਂ ਨੇ ਸੈੱਟ ਵਾਈਜ਼ ਮਾਲ ਲੈਣਾਗਾ। ਲਓ ਜੀ, ਜਿਨ੍ਹਾਂ ਨੇ ਅੱਗੇ ਸੇਲ ਕਰਨੇ ਆ, ਗਿਆਰਾਂ ਸੌ, ਬਾਰਾਂ ਸੌ ਜਿਵੇਂ ਮਰਜ਼ੀ ਸੇਲ ਕਰ ਲਓ ਜੀ। ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਆ। ਸਾਰਾ ਮਾਲ ਆਪਣਾ ਤਿਆਰ ਹੁੰਦਾਗਾ, ਤਾਂ ਫਾਇਦੇ ਕਰਦੇ ਆ ਦੁਕਾਨਦਾਰਾਂ ਦੇ। ਲਓ ਜੀ, ਪੂਰੀ ਹੈਵੀ ਕੁਆਲਿਟੀ ਦੀ ਕਰੇਪ ਦਵਾਂਗੇ। ਬਾਰਾਂ ਸੌ ਰੁਪਏ ਦਾ ਸੂਟ ਛੇ ਸੌ ਰੁਪਏ ਦੇ ਵਿੱਚ, ਰੇਟ ਦਾ ਚੈਲੰਜ ਆ, ਗਾਰੰਟੀ ਆ ਰੇਟ ਦੀ। ਲਓ ਜੀ, ਜਿੰਨੇ ਮਰਜ਼ੀ ਬੁੱਕ ਕਰਾ ਦਿਓ ਜੀ। ਚਾਰ ਚਾਰ ਰੰਗ, ਸਾਰੇ ਹੈਂਡ ਵਰਕ ਦੇ ਪੀਸ ਹੋਣਗੇ, ਪ੍ਰੋਪਰ ਹੈਂਡ ਦਾ ਕੰਮ ਕੀਤਾ ਹੋਇਆ, ਨਾਲ ਆ ਗਏ ਚਨੌਣ ਦੇ ਦੁਪੱਟੇ, ਬਾਰਾਂ ਸੌ ਵਾਲੇ ਛੇ ਸੌ ਰੁਪਏ ਦੇ ਵਿੱਚ। ਲਓ ਜੀ, ਢਾਈ ਢਾਈ ਮੀਟਰ ਦੁਪੱਟੇ ਆ ਚਨੌਣ ਦੇ।
ਲਓ ਜੀ, ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰੀ ਚੱਲੋ ਜੀ। ਪਿਓਰ ਕਰੇਪ ਸਿਲਕ ਨਾਲ ਚਿਨੌਨ ਦੇ ਦੁਪੱਟੇ ਬਾਰਾਂ ਬਾਰਾਂ ਸੌ ਲਈ ਛੇ ਸੌ ਰੁਪਏ ਦੇ ਵਿੱਚ ਤੇ ਸੈੱਟ ਲੈਣਾਗਾ ਬਾਈ ਸੌ ਰੁਪਏ ਦੇ ਚਾਰ ਆ ਜੀ। ਲਾਣਾ ਕੁੜੀ ਨੂੰ ਤਹਿ ਮਾਰਨ ਵਾਸਤੇ ਇੱਕ ਦੋ ਜਿਹੜੇ ਫ੍ਰੀ ਆ। ਲਓ ਜੀ, ਚੈੱਕ ਕਰੋ ਜੀ ਡਿਜ਼ਾਈਨ ਅਗਲਾ। ਸਾਰੇ ਡਿਜ਼ਾਈਨ ਬੰਬ ਹੋਣਗੇ, ਸਾਰੇ ਡਿਜ਼ਾਈਨ ਪੂਰੇ ਘੈਂਟ ਆ, ਪੂਰੀ ਓਕੇ ਰਿਪੋਰਟ ਗੱਲਬਾਤ ਆ। ਸਕਰੀਨਸ਼ਾਟ ਕਰੋ ਤੇ ਜਲਦੀ ਜਲਦੀ ਬੁੱਕ ਕਰਾ ਦਿਓ। ਲਓ ਜੀ, ਚਿਨੌਨ ਦੇ ਦੁਪੱਟੇ ਨਾਲ ਚਾਰ ਚਾਰ ਰੰਗ ਦੇ ਚਾਰੇ ਰੰਗ ਪੂਰੇ ਘੈਂਟ, ਓਕੇ ਰਿਪੋਰਟ ਗੱਲਬਾਤ। ਸਟਾਕ ਲਿਮਟਿਡ, ਅੱਧ ਮੁੱਲ ਤੇ ਕੱਪੜਾ ਦੇ ਰਹੇ ਆ, ਅੱਧ ਮੁੱਲ ਤੇ। ਸੋ ਜਿਹੜੇ ਵੀ ਦੁਕਾਨਦਾਰਾਂ ਨੇ ਆਨਲਾਈਨ ਮੰਗਾਉਣੇ ਆ, ਫਟਾਫਟ ਬੁੱਕ ਕਰਾ ਦਿਓ ਬਾਰਾਂ ਬਾਰਾਂ ਸੌ ਛੇ ਸੌ ਰੁਪਏ ਦੇ ਵਿੱਚ। ਤੇ ਜਿਨ੍ਹਾਂ ਨੇ ਦੁਕਾਨ ਤੇ ਆਉਣਾ, ਜਲਦੀ ਜਲਦੀ ਆ ਕੇ ਲੈ ਲਓ। ਚਿਨੌਨ ਦੇ ਦੁਪੱਟੇ ਨਾਲ ਹੈਂਡ ਵਰਕ ਵਾਲੇ ਪੀਸ, Pandta Di Hatti, ਸਟਾਕ ਲਿਮਟਿਡ, ਗਿਣਤੀ ਦਾ ਚਾਰ ਪੰਜ ਸੌ ਪੀਸ ਆਇਆ, ਫਟਾਫਟ ਬੁੱਕ ਕਰਾ ਦਿਓ ਜੀ। ਲਓ ਜੀ, ਪੂਰੀ ਓਕੇ ਰਿਪੋਰਟ ਗੱਲਬਾਤ ਆ। ਡਿਜ਼ਾਈਨ ਸਾਰੇ ਬੰਬ ਆ, ਸਾਰੇ ਡਿਜ਼ਾਈਨ ਪੂਰੇ ਘੈਂਟ ਆ ਜੀ। ਲਓ ਜੀ, ਚੈੱਕ ਕਰੋ ਜੀ ਡਿਜ਼ਾਈਨਿੰਗ, ਪ੍ਰੋਪਰ ਸਾਰਾ ਹੈਂਡਵਰਕ ਦਾ ਕੰਮ ਕੀਤਾ ਹੋਇਆ। ਕਰੇਪ ਦੀ ਕੁਆਲਿਟੀ ਪੂਰੀ ਟੌਪ ਦੀ ਆ, ਪਿਓਰ ਹੈਂਡਵਰਕ ਦਾ ਪੀਸ ਆ ਤੇ ਨਾਲ ਆ ਗਏ ਚਿਨੌਨ ਦੇ ਦੁਪੱਟੇ, ਰੰਗ ਚਾਰੇ ਪੂਰੇ ਸੋਹਣੇ। ਬਾਈ ਸੌ ਰੁਪਏ ਦੇ ਚਾਰ ਦਵਾਂਗੇ, ਚਾਹੇ ਆਨਲਾਈਨ ਮੰਗਾਓ ਚਾਹੇ ਦੁਕਾਨ ਤੇ ਲਓ। ਲਓ ਜੀ, ਰੇਟਾਂ ਦਾ ਚੈਲੰਜ ਆ, ਸਾਰੇ ਪੰਜਾਬ ਦੀ ਰੇਟ ਦੀ ਫੁੱਲ ਗਾਰੰਟੀ ਹੈ ਜੀ, ਫੁੱਲ ਜਵਾਬਦਾਰੀ ਹੋਊਗੀ। ਇਸ ਰੇਟ ਤੇ ਵੀ ਅੱਜ ਨਹੀਂ ਮਿਲਦੀ। Number one wholesaler of Punjab, Pandta Di Hatti ਜੀ, ਜਿੱਥੇ ਦੁਕਾਨਦਾਰਾਂ ਦੇ ਵਿਆਹ ਸ਼ਾਦੀਆਂ ਵਾਲੇ ਦੇ ਫੁੱਲ ਬੜਾ ਫੁੱਲ ਫਾਇਦੇ ਹੁੰਦੇ ਆ। ਆ ਲਓ ਜੀ, ਹੋਲਸੇਲ 'ਚ ਮਿਲੂਗਾ ਕੱਪੜਾ ਤੇ ਫੁੱਲ ਬੜਾ ਫੁੱਲ ਹੋਊਗਾ ਫਾਇਦਾ। ਡਿਜ਼ਾਈਨਿੰਗ ਹੈਗੀ ਆ ਸਾਰੀ ਓਕੇ ਰਿਪੋਰਟ, ਪੂਰੇ ਹੈਵੀ ਡਿਜ਼ਾਈਨ ਹੋਣਗੇ, ਨਾਲ ਚਿਨੌਨ ਦੇ ਦੁਪੱਟੇ। ਲਓ ਜੀ, ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰੀ ਚੱਲੋ। ਪਿਓਰ ਕਰੇਪ ਸਿਲਕ ਦੇ ਹੈਂਡ ਵਰਕ ਵਾਲੇ ਪੀਸ। ਲਓ ਜੀ, ਜਿਹੜੇ ਗਾਹਕਾਂ ਨੇ ਵਿਆਹ ਸ਼ਾਦੀ ਵਾਸਤੇ ਦੇਣ ਲੈਣ ਵਾਸਤੇ ਲੈਣੇ ਆ, ਉਹ ਵੀ ਸੈੱਟ ਵਾਈਜ਼ ਮਾਲ ਲੈ ਸਕਦੇ ਆ ਜੀ, ਉਹਨਾਂ ਨੂੰ ਵੀ ਮਿਲੂਗਾ ਕੱਪੜਾ ਹੋਲਸੇਲ ਰੇਟਾਂ ਤੇ ਜੀ। ਬਾਈ ਸੌ ਰੁਪਏ ਦੇ ਚਾਰ ਕਿਹਾਗਾ ਤੇ ਬਾਈ ਸੌ ਦੇ ਚਾਰ ਦੇਵਾਂਗੇ, ਚਾਹੇ ਘਰ ਵਾਸਤੇ ਲੈ ਜਾਓ ਚਾਹੇ ਲੈ ਜਾਓ ਵੇਚਣ ਵਾਸਤੇ, ਤੁਹਾਡੀ ਚੋਇਸ ਆ। ਅਸੀਂ ਕਰਨੇ ਆ ਫਾਇਦੇ ਦੁਕਾਨਦਾਰਾਂ ਦੇ ਵੀ, ਗਾਹਕਾਂ ਦੇ ਵੀ, ਵਿਆਹ ਸ਼ਾਦੀਆਂ ਦੇ ਵੀ। ਲਓ ਜੀ, ਸਿੰਗਲ ਸੂਟ ਹੈਗਾ ਛੇ ਸੌ ਰੁਪਏ ਦਾ, ਮਾਰਕੀਟ 'ਚ ਵਿਕ ਰਿਹਾ ਬਾਰਾਂ ਬਾਰਾਂ ਸੌ ਰੁਪਏ ਦੇ ਵਿੱਚ। ਅੱਧ ਮੁੱਲ ਤੇ ਕੱਪੜਾ ਦੇਣਾ ਆਪਾਂ, ਅੱਧ ਮੁੱਲ ਤੇ। ਲਓ ਜੀ, ਪਿਓਰ ਹੋਲਸੇਲ ਦੀ ਦੁਕਾਨ, Pandta Di Hatti, number one wholesaler of Punjab. ਦੁਕਾਨਦਾਰਾਂ ਦੇ ਫੁੱਲ ਬੜਾ ਫੁੱਲ ਫਾਇਦੇ, ਜਿੰਨਾ ਮਰਜ਼ੀ ਮਾਲ ਲਓ ਅੱਧ ਮੁੱਲ ਰੇਟਾਂ ਦੇ ਜੀ। ਲਓ ਜੀ, pure crepe silk handwork ਨਾਲ ਚਿਨੌਨ ਦੇ ਦੁਪੱਟੇ, ਰੇਟਾਂ ਦੇ ਚੈਲੰਜ। ਲਓ ਜੀ, ਕਿਆ ਬਾਤਾਂ ਜੀ।
ਲਓ ਜੀ, ਛੇ ਡਿਜ਼ਾਈਨ ਦਵਾਂਗੇ ਜੀ, ਸਾਰੇ ਡਿਜ਼ਾਈਨ ਪੂਰੇ ਘੈਂਟ ਆ। ਆਹ ਡਿਜ਼ਾਈਨ ਹੈਗਾ ਪੰਜ ਪੀਸਾਂ ਦਾ, ਬਾਕੀ ਹੈਗੇ ਚਾਰ ਚਾਰ। ਸੋ ਜਿਨ੍ਹਾਂ ਨੇ ਵੀ ਵੇਚਣ ਵਾਸਤੇ ਲੈਣੇ ਆ ਜੀ, ਬਾਈ ਸੌ ਰੁਪਏ ਦੇ ਚਾਰ ਸੂਟ ਦੇ ਰਹੇ ਆ। ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਆ, ਕੁਆਲਿਟੀ ਕਰੇਪ ਦੀ ਪੂਰੀ ਘੈਂਟ ਆ, ਨਾਲ ਚਣੌਨ ਦਾ ਦੁਪੱਟਾ, ਹੈਂਡ ਵਰਕ ਦੇ ਪੀਸ ਆ। ਠੀਕ ਹੈ ਜੀ, ਸਿੰਗਲ ਪੀਸ ਦੇਵਾਂਗੇ ਛੇ ਸੌ ਦਾ, ਬਾਰਾਂ ਬਾਰਾਂ ਸੌ ਸੂਟ ਦੇਵਾਂਗੇ ਛੇ ਸੌ ਰੁਪਏ ਦੇ ਵਿੱਚ। ਮਿਲਨੇ ਕਿੱਥੇ ਆ? Pandta Di Hatti, ਇੱਕੋ ਦੁਕਾਨ ਆ। ਜਲਦੀ ਜਲਦੀ ਆ ਜਾਓ।